ਤੁਸੀਂ ਦੇਖ ਰਹੇ ਹੋ ਉਦੇ ਲੁਧਿਆਣਾ ਤਾਂ ਮੈਂ ਹਾਂ ਲੱਕੀ ਰਾਜ। ਸੋ ਅੱਜ ਅਸੀਂ ਖੜੇ ਹਾਂ ਕੁਲਦੀਪ ਨਗਰ 4/2 ਗਲੀ ਦੇ ਅੰਦਰ, ਜਿੱਥੇ ਕਿ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਪ੍ਰਵਾਸੀ ਮੁੰਡਾ ਜਿਹੜਾ, ਮੈਂ ਕਹੂੰਗਾ ਵੀ ਤਸਵੀਰਾਂ ਦਿਖਾਓ ਵੀ ਇਹ ਪ੍ਰਵਾਸੀ ਲੜਕਾ ਜਿਹੜਾ ਬੈਠਾ ਹੈ, ਇਹ ਮਤਲਬ ਕਿ ਸਕੂਲ ਦੇ ਵਿੱਚ ਜਿਹੜੀਆਂ ਇੱਥੇ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਮਤਲਬ ਕਿ ਪਰੇਸ਼ਾਨ ਕਰਦੇ ਨੇ, ਉਹਨਾਂ ਦੇ ਪਿੱਛੇ ਜਾਂਦੇ ਨੇ। ਤੇ ਕੀ ਹੈ ਸਾਰਾ ਮਾਮਲਾ, ਮਹੱਲੇ ਵਾਲੇ ਖੜੇ ਨੇ ਤੇ ਜਿਸ ਗਲੀ ਦੇ ਵਿੱਚ ਇਹ ਰਹਿੰਦਾ ਹੈ ਮੁੰਡਾ, ਉਹ ਸਾਰੇ ਮਹੱਲੇ ਵਾਲੇ ਇਕੱਠੇ ਹੋਏ ਨੇ। ਹਾਂਜੀ ਭੈਣ ਜੀ, ਕੀ ਨਾਮ?
ਮੋਨਿਕਾ ਗੋਗਨਾ।
ਕੀ ਹੋਇਆ ਸੀ?
ਮੇਰੀ ਬੇਟੀ ਨਾ ਸਕੂਲੋਂ ਆਉਂਦੀ ਹੈ ਰੋਜ਼ 1:30 ਵਜੇ ਉਹਨੂੰ ਛੁੱਟੀ ਹੁੰਦੀ ਹੈ ਤੇ ਨਾ ਕਾਫੀ ਦਿਨ ਤੋਂ ਮੇਰੀ ਗੁੜੀਆ ਨੂੰ ਪਰੇਸ਼ਾਨ ਕਰਦਾ ਸੀ। ਉਹਨੇ ਦੋ ਤਿੰਨ ਵਾਰੀ ਮੈਨੂੰ ਆ ਕੇ ਦੱਸਿਆ, ਮੈਂ ਗਈ ਵੀ ਹੈ, ਮਗਰ ਗਈ ਹਾਂ ਤੇ ਸਾਨੂੰ ਲੱਭਦਾ ਨਹੀਂ ਹੁੰਦਾ ਸੀ ਇਹ ਕਿੱਥੇ ਚਲਾ ਗਿਆ, ਪਤਾ ਨਹੀਂ ਕਿਹੜੀ ਗਲੀਆਂ 'ਚ ਵੜ ਜਾਂਦਾ ਸੀ, ਗੁੜੀਆ ਨੂੰ ਛੇੜਦਾ ਹੁੰਦਾ ਸੀਗਾ। ਤੇ ਅੱਜ ਤਾਂ ਇਹਨੇ ਹੱਦ ਹੀ ਕਰਤੀ। ਅੱਜ ਗੁੜੀਆ ਨੂੰ ਛੁੱਟੀ ਹੋਈ ਤੇ ਉਹਦੇ ਸਕੂਲ ਦੇ ਬਾਹਰ ਜਾ ਕੇ ਖੜਾ ਹੋਇਆ ਸੀ। ਉਹ ਜਿੱਦਾਂ ਸਕੂਲੋਂ ਆਈ, ਉਹਦੇ ਨਾਲ ਚਾਰ ਪੰਜ ਬੱਚੇ ਵੀ ਸੀ, ਬੱਚਿਆਂ ਨੇ ਵੀ ਮੈਨੂੰ ਦੱਸਿਆ, ਸਕੂਲੋਂ ਉਹਦੇ ਪਿੱਛੇ ਪਿੱਛੇ ਆਇਆ, ਇੱਥੇ ਆ ਕੇ ਪਿੱਛੇ ਆਇਆ, ਇੱਥੇ ਆ ਕੇ ਪਤਾ ਨਹੀਂ ਕਿ ਉਹਨੂੰ ਕੋਈ ਗਲਤ ਵਰਡਿੰਗ ਬੋਲੀ ਆ, ਬੋਲ ਕੇ ਅੰਦਰ ਵੜ ਗਿਆ। ਅੰਦਰ ਵੜ ਕੇ ਜਾ ਕੇ ਨਾ ਫਿਰ ਉਹਦੇ ਵੱਲ ਦੇਖ ਕੇ ਹੱਸਣ ਲੱਗ ਪਿਆ। ਫਿਰ ਮੇਰੀ ਗੁੜੀਆ ਇੱਥੇ ਹੀ ਖੜ ਗਈ, ਉਹ ਇੱਥੇ ਹੀ ਖੜ ਗਈ, ਕਹਿੰਦੀ ਅੱਜ ਮੈਂ ਇਹਨੂੰ ਇਹਦੇ ਮਤਲਬ ਕਿ ਇਹਦੇ ਛਿੱਤਰ ਲਵਾਉਣੇ ਹੀ ਆ। ਤੇ ਬਾਕੀ ਬੱਚੇ ਭੱਜੇ ਫਟਾਫਟ ਘਰ। ਬਾਕੀ ਬੱਚਿਆਂ ਨੇ ਮੈਨੂੰ ਜਾ ਕੇ ਦੱਸਿਆ ਵੀ ਅੱਜ ਇਹ ਗੱਲਬਾਤ ਹੋਈ, ਲੜਕੇ ਨੇ ਉਹਨੂੰ ਤੰਗ ਕੀਤਾ। ਫਿਰ ਮੈਂ ਆਪਣੇ ਘਰਦਿਆਂ ਨੂੰ ਸਾਰਿਆਂ ਨੂੰ ਬੁਲਾਇਆ। ਪਹਿਲਾਂ ਸਾਡੇ ਮਹੱਲੇ ਵਾਲਿਆਂ ਨੇ ਮੇਰੇ ਬਹੁਤ ਸਾਥ ਦਿੱਤਾ। ਜਦ ਤੱਕ ਮੇਰੇ ਘਰ ਦੇ ਪਹੁੰਚੇ, ਮਹੱਲੇ ਵਾਲਿਆਂ ਨੇ ਬਥੇਰੇ ਦੇ ਲਾਤੀਆਂ ਸੀ। ਮੱਗੀ ਅਸੀਂ ਇਹੀ ਮੰਗ ਚਾਹੁੰਦੇ ਹਾਂ ਵੀ ਇਹਨਾਂ ਲੋਕਾਂ ਨੂੰ ਇੱਥੋਂ ਕੱਢਿਆ ਜਾਵੇ, ਕਿਉਂਕਿ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦਾ ਜੀਣਾ ਮੁਸ਼ਕਿਲ ਕੀਤਾ ਪਿਆ। ਦੁਪਹਿਰ ਵੇਲੇ ਬੱਚੇ ਇਕੱਲੇ ਆਉਂਦੇ ਆ, ਕਿੰਨਾ ਕੁ ਅਸੀਂ ਬੱਚਿਆਂ ਦੇ ਮਗਰ ਚੱਲ ਜਾਈਏ? ਇਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਪਿਆ। ਅਸੀਂ ਤਾਂ ਇਹੀ ਮੰਗ ਕਰਦੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ, ਫੈਕਟਰੀਆਂ ਬੰਦ ਹੋਈਆਂ ਜਾਣ। ਇੱਥੇ ਬਹੁਤ ਫੈਕਟਰੀਆਂ ਹੈ, ਇੱਕ ਇੱਕ ਘਰ ਵਿੱਚ ਤੁਸੀਂ ਆਪ ਚੈੱਕ ਕਰਕੇ ਦੇਖ ਲਓ ਕਿੰਨਾ ਕਿੰਨਾ ਭਈਆ ਰਹਿੰਦਾ ਹੈ। ਮੈਂ ਉਹਦੀ ਮਦਰ ਆ। ਮੇਰੀ ਗੁੜੀਆ ਗੁਰਦੁਆਰਾ ਸਾਹਿਬ 'ਚ ਪਾਠ ਕਰਦੀ ਹੈ, ਚੰਗੇ ਪਾਸੇ ਕਰ ਲੱਗਦੀ, ਸਾਰਾ ਏਰੀਆ ਉਹਦੀ ਇੰਨੀ ਤਾਰੀਫ ਕਰਦਾ। ਉਹ 5 ਵਜੇ ਵੀ ਗੁਰਦੁਆਰਾ ਸਾਹਿਬ ਆਉਂਦੀ ਹੈ। ਕਦੀ ਅੱਜ ਤੱਕ ਇਦਾਂ ਦੀ ਗੱਲ ਨਹੀਂ ਹੋਈ, ਪਰ ਅਸੀਂ ਅੱਜ ਪਰੇਸ਼ਾਨ ਹੋ ਗਏ, ਪਰੇਸ਼ਾਨ ਹੋ ਕੇ ਅਸੀਂ ਇਹ ਸਟੈਪ ਚੱਕਿਆ। ਇਹਨੇ ਕੁੜੀ ਨੂੰ ਜੀਣਾ ਤੰਗ ਕਰਤਾ ਸੀ ਮੇਰੀ ਗੁੜੀਆ ਦਾ।
ਇਹ ਕਿਰਾਏ ਤੇ ਰਹਿੰਦੇ ਇੱਥੇ?
ਇਹ ਕਿਰਾਏ ਤੇ ਹੀ ਰਹਿੰਦੇ ਆ, ਹਾਂਜੀ, ਉੱਪਰ ਕਿਰਾਏ ਤੇ ਰਹਿੰਦੇ ਆ।
ਨਹੀਂ, ਇਹ ਫੈਕਟਰੀ ਹੈ, ਕੋਈ ਮਕਾਨ ਹੈ ਇੱਥੇ?
ਫੈਕਟਰੀ ਆ ਜੀ। ਜਦ ਕਿ ਇੱਥੇ ਇਹ ਹੋਇਆ ਵੀ ਇੱਥੇ ਰਿਹਾਇਸ਼ੀ ਏਰੀਆ, ਇੱਥੇ ਫੈਕਟਰੀਆਂ ਨਹੀਂ ਖੁੱਲਣੀਆਂ ਚਾਹੀਦੀਆਂ, ਪਰ ਇੱਥੇ ਬਹੁਤ ਫੈਕਟਰੀਆਂ ਆ। ਤੁਸੀਂ ਮਹੱਲੇ 'ਚ ਤਿੰਨੋਂ ਗਲੀਆਂ 'ਚ ਗੇੜੇ ਮਾਰ ਕੇ ਦੇਖੋ, ਇੰਨੀਆਂ ਫੈਕਟਰੀਆਂ ਖੁੱਲੀਆਂ, ਇੰਨਾ ਭਈਆ ਇੱਥੇ ਰਹਿੰਦਾ ਨਾ, ਇਹ ਸਾਡੀ ਪੰਜਾਬੀਆਂ ਦੀ ਕੁੜੀਆਂ ਨੂੰ ਪਰੇਸ਼ਾਨ ਕਰਦੇ ਆ। ਇਹਨਾਂ ਨੂੰ ਇੱਥੋਂ ਕੱਢਣਾ ਚਾਹੀਦਾ।
ਇਹ ਕਿੰਨੇ ਕੁ ਘਰ ਨੇ ਆ ਗਲੀ ਦੇ ਅੰਦਰ ਇਹਨਾਂ ਦੇ ਪ੍ਰਵਾਸੀ ਜਿਹੜੇ ਜਾਂ ਫੈਕਟਰੀਆਂ ਜਿਹੜੀਆਂ ਨੇ, ਉਹ ਕਿੰਨੇ ਕੁ ਨੇ ਇੱਥੇ?
ਹਰ ਗਲੀ 'ਚ ਬਥੇਰੀਆਂ ਫੈਕਟਰੀਆਂ ਤੇ ਦੋ ਦੋ ਤਿੰਨ ਤਿੰਨ ਚਾਰ ਫੈਕਟਰੀਆਂ ਹੈਗੀਆਂ ਹੀ ਆ। ਹਾਂ, ਇਸ ਗਲੀ 'ਚ ਹੀ ਦੇਖੋ, ਆਹ ਫੈਕਟਰੀ ਆ, ਉਹ ਫੈਕਟਰੀ ਆ, ਅੱਗੇ ਗਲੀਆਂ 'ਚ, ਬਟੇ ਵਾਲੀ ਗਲੀਆਂ 'ਚ ਜਾ ਕੇ ਦੇਖੋ, ਬਹੁਤ ਫੈਕਟਰੀਆਂ ਹੈ।
ਲੰਘਾ ਨਹੀਂ ਜਾਂਦਾ ਕਈ ਵਾਰ ਇੱਥੋਂ।
ਇਹ ਸਾਰੀਆਂ ਫੈਕਟਰੀਆਂ ਦੇ ਵਿੱਚ ਮਤਲਬ ਇਹ ਪ੍ਰਵਾਸੀ ਜਿਹੜੇ ਨੇ ਇਹੀ ਕੰਮ ਕਰਦੇ
ਰਹਿੰਦੇ ਆ, ਪ੍ਰਵਾਸੀ ਰਹਿੰਦੇ ਆ।
ਤੁਸੀਂ ਕੋਈ ਕੰਪਲੇਂਟ ਵਗੈਰਾ ਨਹੀਂ ਕਰਾਈ? ਕੰਪਲੇਂਟ ਵਗੈਰਾ ਕੋਈ ਕੀਤੀ ਹੋਵੇ?
ਨਹੀਂ, ਕੰਪਲੇਂਟ ਕਰਵਾਈ, ਕੰਪਲੇਂਟ ਕਰਵਾਈ ਸੀ, ਆਏ ਸੀਗੇ।
ਫਿਰ ਚੈੱਕ ਕਰਕੇ ਪਤਾ ਨਹੀਂ ਕੀ ਕਰਕੇ ਗਏ ਆ, ਮੁੜ ਕੇ ਕੋਈ ਕਾਰਵਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਈ। ਫਿਰ ਫੈਕਟਰੀਆਂ ਚੱਲ ਰਹੀਆਂ।
ਜੀ, ਇਹ 4 ਦਿਨ ਤੇ ਛੇੜਦਾ ਸੀ ਕੁੜੀ ਨੂੰ, ਆਂਦੇ ਜਾਂਦੇ। ਅੱਜ ਇਹ ਸਕੂਲ ਕੇ ਪਾਸ ਪਹੁੰਚਾ, ਸ਼ੇਰੇ ਪੰਜਾਬ ਪਬਲਿਕ ਸਕੂਲ। ਉੱਥੋਂ ਫਿਰ ਕੁੜੀ ਨਿਆਣੇ ਵੀ ਤੇ ਮੇਰੀ ਪੋਤੀ ਵੀ ਤੀ ਨਾਲ, ਭੱਜੇ ਗਏ ਉਹ। ਇੱਥੇ ਆ ਕੁੜੀ ਖੜੀ ਹੋ ਗਈ ਵੀ ਆ ਤੈਨੂੰ ਰਸਤਾ ਬਤਾਵਾਂਗੇ ਅਸੀਂ।
ਠੀਕ ਹੈ।
ਗਲਤ ਵਰਡ ਬੋਲਾ ਇਸਨੇ ਕੁਛ ਉਸਕੋ, ਉਹ ਇੱਥੇ ਖੜੀ ਹੋ ਗਈ। ਫਿਰ ਉਹ ਗੁੜੀਆ ਗਈ ਘਰ, ਫਿਰ ਇਹ ਆਈ, ਮੈਂ ਵੀ ਮਗਰ ਮਗਰ ਆਈ। ਅਸੀਂ ਸਾਰੀਆਂ ਜਨਾਨੀਆਂ ਇੱਥੇ ਆਈਆਂ ਤੇ ਫਿਰ ਇਹ ਦੇ ਲੱਗੇ ਦੋ ਚਾਰ। ਹਾਂ।
ਇਹ ਪਹਿਲਾਂ ਵੀ ਕੋਈ ਕੰਪਲੇਂਟ ਹੋਈ ਸੀ, ਕੋਈ ਕੁਝ ਹੋਇਆ ਇਹਨਾਂ ਨੇ?
देखो जी, पहले तो ऐसा है, देखो अब हमारे बच्चों के साथ ਹੋਇਆ ਤਾਂ ਸਾਨੂੰ ਪਤਾ ਹੈ। ਤਾਂ ਕਰਕੇ ਦੁਪਹਿਰ ਨੂੰ ਬੱਚੇ 1:45 ਵਜੇ ਆਉਂਦੇ ਆ, 1:45 ਵਜੇ ਕੋਈ ਨਹੀਂ ਹੁੰਦਾ ਗਲੀ ਮੈਂ। ਛੋਟੇ ਭੋਰਾ ਭੋਰਾ ਨਿਆਣੇ ਵੀ ਆਉਂਦੇ ਆ। ਇਹਨਾਂ ਦਾ ਕਿਆ ਵਿਗੜੇ? ਪ੍ਰਵਾਸੀ ਮਜ਼ਦੂਰ ਹੈ, ਹੈਂ? ਪਿੰਡ ਭੱਜ ਭੱਜ ਕੇ ਕੌਣ ਜ਼ਿੰਮੇਵਾਰ ਹੋਗਾ? जिन्होंने रख रखे वो जिम्मेवारी लेओगे इनकी? ऐसे बंदों ने रखते क्यों है जो ऐसे ऐसे काम कराएंगे?
ਹਾਂਜੀ, ਕੀ ਕਹਿਣਾ ਚਾਹੋਗੇ ਭੈਣ ਜੀ?
ਮੈਂ ਤਾਂ ਆਪ ਕਹਿੰਦੀ, ਮੈਂ ਕਿਹਾ ਵੀ ਗੁਰਦੁਆਰੇ ਵੀ ਬੱਚਿਆਂ ਨੇ ਆਉਣਾ ਹੁੰਦਾ, ਹਨੇਰੇ ਵੀ ਆਉਣਾ ਹੁੰਦਾ, ਸ਼ਾਮ ਨੂੰ ਵੀ ਆਉਂਦੇ ਨੇ, ਫਿਰ ਕਿੰਨਾ ਮੁਸ਼ਕਲ ਆ ਇਹਨਾਂ ਲਈ, ਹਨਾ? ਤੇ ਪਰ ਕੁਛ ਨਾ ਕੁਛ ਕਰਨਾ ਚਾਹੀਦਾ ਵਾ। ਬਹੁਤ ਔਖਾ ਹੈ ਇਸ ਤਰ੍ਹਾਂ ਤਾਂ। ਹੁਣ ਬੱਚੀ ਰੋਜ਼ ਉਹਨੇ ਲੰਘਣਾ, ਇੱਥੋਂ 'ਚ ਹੀ ਲੰਘਣਾ ਵਾ ਤੇ ਇਕੱਲੇ ਬੱਚੇ ਨੂੰ ਰੋਜ਼ ਹੁਣ ਨਾਲ ਤਾਂ ਕੋਈ ਜਾ ਨਹੀਂ ਸਕਦਾ ਹੈਗਾ ਜਾਂ ਲੈਣ ਨਹੀਂ ਜਾ ਸਕਦਾ ਬੱਚਿਆਂ ਨੂੰ, ਹਨਾ? ਤੇ ਉਹ ਕਹਿੰਦੇ ਕਿੰਨੇ ਦਿਨ ਹੋ ਗਏ ਪਿੱਛੇ ਆਉਂਦਾ ਸੀਗਾ ਇਹਦੇ ਮੁੰਡਾ, ਤੇ ਅੱਜ ਉਹਨੇ ਦੇਖਿਆ ਇੱਥੇ ਪੜਦਾ। ਪਹਿਲਾਂ ਉਹਨੂੰ ਪਤਾ ਨਹੀਂ ਲੱਗਾ ਕਿੱਥੇ ਵੜ ਜਾਂਦਾ ਵਾ ਛੇੜ ਕੇ ਉਹਨੂੰ, ਤੇ ਤਾਂ ਕਰਕੇ ਅੱਜ ਇਹਨਾਂ ਨੂੰ ਪਤਾ ਲੱਗਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਮਤਲਬ ਜਿੱਦਾਂ ਇਹ ਪ੍ਰਵਾਸੀ
ਲਾਈਨ ਬੰਦ ਹੋਣੀ ਚਾਹੀਦੀ ਹੈ, ਫੈਕਟਰੀਆਂ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ ਇਸ ਮਹੱਲੇ ਦੇ ਵਿੱਚ, ਕਿਉਂਕਿ ਸਾਰੇ ਬੱਚੇ ਸਕੂਲੋਂ ਜਦੋਂ ਆਉਂਦੇ ਆ ਤੇ ਬੱਚਿਆਂ ਨੂੰ ਛੇੜਖਾਨੀ ਭਈਏ ਕਰਦੇ ਆ, ਤੇ ਸਾਨੂੰ ਉਹ ਮਨਜ਼ੂਰ ਨਹੀਂ ਹੈਗਾ।
ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਫੈਕਟਰੀ ਬੰਦ ਹੋਣੀਆਂ ਚਾਹੀਦੀਆਂ। ਬਹੁਤ ਇਹਨਾਂ ਨੇ ਗੰਦ ਪਾਇਆ ਹੋਇਆ ਇੱਥੇ।
ਰਿਹਾਇਸ਼ੀ ਇਲਾਕਾ।
ਰਿਹਾਇਸ਼ੀ ਇਲਾਕੇ 'ਚ ਵੀ ਟੱਬਰ ਦੇ ਟੱਬਰ ਰਹਿੰਦੇ ਪਏ ਇੱਥੇ।
ਭੈਣ ਜੀ, ਤੁਸੀਂ ਕੁਛ ਕਹਿਣਾ?
ਵੀ ਕਹਿੰਦੇ ਫੈਕਟਰੀਆਂ ਬੰਦ ਹੋਣੀ ਚਾਹੀਦੀਆਂ ਬਸ।
ਸੋ ਇਹ ਕੁਲਦੀਪ ਨਗਰ ਦੇ ਵਾਸੀ ਜਿਹੜੇ ਆ ਗਲੀ ਦੇ ਅੰਦਰ ਹੈ ਤੇ ਜਿੱਥੇ ਕਿ ਇਹ ਸਾਰੀ ਘਟਨਾ ਘਟੀ ਹੈ। ਸੋ ਸਾਰੇ ਮਹੱਲੇ ਦਾ ਕਹਿਣਾ ਇਹੀ ਹੈ ਕਿ ਇੱਥੇ ਜਿਹੜੇ ਆ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ। ਫੈਕਟਰੀਆਂ ਦੇ ਅੰਦਰ ਜਿਹੜੇ ਵੀ ਇਹ ਪ੍ਰਵਾਸੀ ਕੰਮ ਕਰਦੇ ਨੇ, ਇਹ ਮਤਲਬ ਮਹੱਲਿਆਂ ਦੇ ਅੰਦਰ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ ਤੇ ਇਹ ਪ੍ਰਵਾਸੀ ਮਹੱਲਿਆਂ ਦੇ ਵਿੱਚ ਨਹੀਂ ਹੋਣੇ ਚਾਹੀਦੇ। ਇਹ ਸਾਡੀਆਂ ਧੀਆਂ ਭੈਣਾਂ ਦੇ ਨਾਲ ਛੇੜਖਾਨੀ ਕਰਦੇ ਨੇ ਤੇ ਹੋਰ ਵੀ ਕਈ ਤਰੀਕੇ ਦੇ ਇਲਜ਼ਾਮ ਆਰੋਪ ਇਹਨਾਂ ਨੇ ਲਾਏ ਨੇ ਤੇ ਕਾਰਪੋਰੇਸ਼ਨ ਦੇ ਅੰਦਰ ਵੀ ਇਹਨਾਂ ਨੇ ਦਰਖਾਸਤ ਦਿੱਤੀ ਸੀਗੀ। ਉਹ ਤਸਵੀਰਾਂ ਮੈਂ ਕਹੂੰਗਾ ਇੱਕ ਵਾਰੀ ਦਿਖਾਈ ਜਾਣ। ਇਹ ਲੜਕਾ ਆ ਜਿਹੜਾ ਦੱਸਿਆ ਜਾਂਦਾ ਹੈ ਵੀ ਇਹ ਛੇੜਖਾਨੀਆਂ ਕਰਦਾ ਹੈ ਬੱਚਿਆਂ ਦੇ ਨਾਲ। कहाँ के रहने वाले हो?
लुधियाना है कमाई, इसलिए गलती नहीं कर रहा हूँ, मारा हूँ। हम कुछ नहीं किया हूँ इस कुछ नहीं किया हूँ इसके।
हैं?
हम आया खाना खाए, खाना खाई आया हूँ, बोला
तुम गए थे पीछे जो बताते हैं?
नहीं। नहीं, पीछे गया हूँ।
वो वहाँ खड़े थे स्कूल के पीछे?
स्कूल के पीछे हम से बतियाता हूँ।
अच्छा, वो इतना मोहल्ला झूठ बोल रहा है, उन्होंने खुद पकड़ा तेरे को वहाँ पे खड़े हुए।
अपना मम्मी से बतियाता हूँ।
हैं?
अपना मम्मी से बतियाता हूँ, कुछ नहीं किया हूँ।
तुम्हारे यहाँ कोई रहता है, माँ बाप या कोई रहता है? कोई रहता है तुम्हारे घर का, परिवार का यहाँ?
नहीं आता है।
नहीं रहता है। तुम अकेले हो यहाँ पे?
हाँ, अकेले हूँ।
तुम्हारे साथी कोई लड़का कोई, अकेले हो यहाँ पे?
हाँ, पर वो बंदे दो तीन बंदे थे, चेलागिरी में करता है।
वो दो तीन बंदे कहाँ पे हैं?
वो काम करते हैं।
काम करते हैं?
हाँ।
ये तुम्हें शोभा देता है कि जैसे ये बता रहे हैं लड़कियों के पीछे तुम छेड़खानी करते हो?
नहीं, छेड़खानी करते।
हैं?
नहीं।
अब तुम्हें दे दें वहाँ थाने के अंदर?
नहीं।
हैं?
नहीं कुछ कहते हैं हम।
ਸੋ ਇਹ ਹੈ ਸਾਰਾ ਮਹੱਲਾ ਇੱਥੇ ਇਕੱਠਾ ਹੋਇਆ ਆ ਤੇ ਇਹ ਚਾਹੁੰਦੇ ਨੇ ਕਿ ਇੱਥੇ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ। आप ही का मकान है?
हाँ जी, मकान मेरा ही।
ये कितनी देर से रह रहा है ये?
ये तो कल शाम को आया ही है।
इसका कोई आधार कार्ड वेरीफाई किया आपने, कोई जिम्मेवारी?
शाम को जैसे आए हैं, बोला है कि मुझे ना कमरा कहीं और लेना है, से एक दिन रहने दीजिए, एक दो दिन, इसके बाद मैं अपना कमरा ढूंढ के चला जाऊंगा।
नहीं, मोहल्ले वाले तो बोल रहे हैं काफ़ी दिन से।
उधर आगे किराए पे रहते थे ना।
अच्छा।
उधर आगे 4 बटा जैसे उधर है इस साइड में।
ਨਹੀਂ ਨਹੀਂ, ਕੱਲ ਨੂੰ ਕੋਈ ਕਾਂਡ ਕਰਕੇ ਭੱਜ ਜਾਵੇ, ਜ਼ਿੰਮੇਵਾਰ ਕੌਣ ਹੈ? पुलिस वेरिफिकेशन करानी पड़ती है, कराई आपने?
नहीं नहीं, एक दिन के लिए, एक दिन के लिए मैं क्या चलो रह जाएगा।
कोई वेरिफिकेशन की है इसका?
आदमी है ना, तो मैं क्या रख लेता हूँ।
जिम्मेवारी लेते हो इसकी?
कोई जिम्मेवारी लेते हो आप?
जिम्मेवारी मैं थोड़ी नहीं लेता हूँ, मैं तो गांव का जैसे आदमी होता है ना, पहचान का, मैं क्या चलो रख लेता हूँ एक दिन के।
अभी आपके पास एक दो दिन रहा तो इतना बड़ा कांड कर दिया, ये आगे क्या आपकी जिम्मेवारी है?
सर, मैं तो कोई इसका जिम्मेवारी नहीं लेता हूँ, मैं इसको नहीं रखना हूँ, वैसे भी नहीं रखना है। ये दोपहर इसका टाइम था मतलब कि जाने का, अभी 1 बजे ही जाना था इसको कमरा खाली करके।
तुम्हारे भी बच्चे हैं, मैं देख रहा हूँ, तो ऐसे कोई आपके
मैं किसी को रहने नहीं देता, वैसे भी नहीं रखा हूँ, मैं अपने पूरे फैमिली के साथ ही रहता हूँ बस।
ये फैक्ट्री नहीं है ये वाली?
नहीं, यहाँ पे फैक्ट्री नहीं है।
सारे मोहल्ले बोल रहे हैं कि ये माल भरा हुआ है।
काम नहीं करा रहे, काम नहीं करा रहे यहाँ पे।
अच्छा, ये गोदाम बनाया हुआ है?
थोड़ा वो जैसे माल रखते और राइस करते बस।
ਭਾਜੀ, ਲੰਘਣ ਨੂੰ ਰਾਸਤਾ ਹੀ ਨਹੀਂ ਬਚਦਾ ਯਾਰ, ਟੈਂਪੂ ਖੜੇ ਹੋ ਜਾਂਦੇ ਆ, ਨਾ ਇੱਧਰੋਂ ਲੰਘ ਸਕਦਾ, ਨਾ ਬੰਦਾ ਉੱਧਰੋਂ ਲੰਘ ਸਕਦਾ।
ਸੋ ਮਹੱਲਾ ਜਿਹੜਾ ਕਹਿ ਰਿਹਾ ਕਿ ਇਹ ਫੈਕਟਰੀ ਹੈਗੀ ਹੈ, ਲੇਕਿਨ ਮੰਨਣ ਨੂੰ ਤਿਆਰ ਨਹੀਂ ਹੈਗੇ, ਅੰਦਰ ਮਾਲ ਵੀ ਪਿਆ ਹੈਗਾ ਆ। ਸੋ ਮਹੱਲੇ ਵਾਲਿਆਂ ਦਾ ਕਹਿਣਾ ਇਹ ਹੈਗਾ। ਸੋ ਦੇਖਦੇ ਹਾਂ ਅੱਗੇ ਗੱਲਬਾਤ ਇਹਨਾਂ ਤੇ ਕਾਰਵਾਈ ਕੀ ਕਰ ਹੁੰਦੀ ਆ। ਤੇ ਕੈਮਰਾਮੈਨ ਦੀਪਕ ਦੇ ਨਾਲ ਲੱਕੀ ਰਾਜ ਦੀ ਰਿਪੋਰਟ।